ਦੀਨਾ ਭਾਈ ਆਪਣਾ ਉਹ ਸਰਬੋਤ ਆਈਓ ਸੀ ਤੇ ਕਿੱਦਾ ਦਾ ਲੱਗਿਆ ਲੱਗਾ ਸਰ ਬਹੁਤ ਵਧੀਆ ਸਰ ਬਹੁਤ ਵਧੀਆ ਲੱਗਾ ਹੰਨੇ ਅਈ ਫਸਟ ਟਾਈਮ ਅੱਥੇ ਆਇਆ ਤੇ ਲੰਗਰ ਬਹੁਤ ਵਧੀਆ ਲੱਗਾ ਘੜ ਵਰਗੀ ਰੋਟੀ ਮਿਲਦੀ ਅੱਥੇ ਕੀ ਕਰਦੇ ਹੋ ਤੁਸੀਂ ਅਦਾ ਕੋਲੇਜ ਪੜ੍ਹਦੇ ਆ ਪੀਜੀ ਚ ਰਹਿੰਦੇ ਹੋ ਹਾਂਜੀ ਸਰ ਪੀਜੀ ਚ ਰਹਿੰਦੇ ਆਪਾਂ ਤੇ ਪੀਜੀ ਚ ਇਤਾਂ ਦੀ ਰੋਟੀ ਮਿਲ ਜਾਂਦੀ ਨਹੀਂ ਸਰ ਉੱਥੇ ਤਾਂ ਬਹੁਤ ਟੇਸ ਨਹੀਂ ਰੋਟੀ ਲੇਕਿਨ ਅੱਥੇ ਆਇਆ ਪਹਿਲੀ ਵਾਰ ਤਾਂ ਉਹ ਫਾਰ ਵਰਗਾ ਖਾਣਾ ਮਿਲਿਆ ਅੱਥੇ ਅਈ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ ਅੱਥੇ ਹਉ ਤੇ ਪੀਰ ਘਰ ਰੋ ਦਾ ਖਾਣਾ ਖਾਉ। ਇਹ ਦੋ ਲਾਈਨਾਂ ਕੀ ਕੁਝ ਕਹਿ ਲਈ ਕਿ ਆਜਾਏ ਇਸ ਲੰਗਰ ਬਾਰੇ ਤੇ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਲੰਗਰ ਹੈ। ਦਾਂ ਪੱਕੜੇ ਰੋਟੀ ਖਾਈ ਰੋ ਦਾਂ ਟੇਮ ਅੱਧੇ ਦਾਂ ਦੇ ਰੋਟੀ ਆਪਣੇ ਹੱਥ ਨੂੰ ਮਿਲਦੇ ਪਈ ਆ। ਸਵਾਦ ਬਹੁਤ ਵਧੀਆ ਸਭ ਸਵਾਦ ਆਉਂਦੇ। ਇਹ ਸੇਵਾ ਪੰਜ-ਛੇ ਮਹੀਨੇ ਹੋਇਆ ਚਾਲੂ ਕੀਤੀ ਹੈ। ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਕਿ ਵੀ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਆ। ਮੈਂ ਵੀ ਸੋਚਿਆ ਕਿ ਭਈ ਮੈਂ ਇਹ ਵੇਖਿਆ ਜੀਟੀਯੂ ਤੇ ਕਈ ਜੀਟੀਯੂ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜਿਆ ਕਿ ਭਈ ਲੋਕ ਲੰਗਰ ਦੀ ਸੇਵਾ ਕਰਦੇ ਆ ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਏ ਔਰ ਉਸ ਸਸਤੇ ਰੇਟ ਤੇ ਤਾਂ ਕਿ ਮਤਲਬ ਹੈ ਉਹਨਾਂ ਨੂੰ ਇਹ ਵੀ ਨ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਆ ਤੁਸੀਂ ਫ੍ਰੀ ਭੋਜਨ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ ਕਈ ਲੋਕ ਜਿਨ੍ਹਾਂ ਨੂੰ ਨਹੀਂ ਜਰੂਰਤ ਉਹ ਵੀ ਫ੍ਰੀ ਕਰਕੇ ਮਤਲਬ ਛਕਦੇ ਨੇ ਤੇ ਇਸ ਕਰਕੇ ਵੇਸਟੇਜ ਜ਼ਿਆਦਾ ਹੁੰਦੀ ਹੈ ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ ਕੀ ਸਿਸਟਮ ਰੱਖਿਆ ਪੂਰਾ ਅਸੀਂ ਦੇਖੋ ਇਸ ਦੇ ਵਿੱਚ ਅਸੀਂ ਦਾਲ ਤੇ ਰੋਟੀ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ ਕਿਸੇ ਵੇਲੇ ਕੜੀ ਹੁੰਦੀ ਹੈ ਇਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ਹਾਂਜੀ ਚਾਵਲ ਵੀ ਦੇ ਦੇਣੇ ਹਾਂਜੀ ਜਿਸ ਤਰ੍ਹਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ ਉਹ ਲੈ ਕੇ ਖਾ ਸਕਦੇ ਆ ਇਹ ਸਾਰੇ ਤਿਆਰ ਕਰ ਦਿਓ ਇਹ ਸਾਰਾ ਸਮਾਨ ਸਾਡਾ ਆਪਣੇ ਘਰਾਂ ਵਿੱਚ ਹੀ ਕਰਦੇ ਆ ਸਾਡੇ ਆਹ ਕਾਰਦੀਆਂ ਨੂੰਆਂ ਰਾਣੀਆਂ ਉਹ ਬਣਾਉਂਦੀਆਂ ਨੇ ਸਾਰੇ ਸਾਰੀ ਸੇਵਾ ਕਰਦੀਆਂ ਨੇ ਸਬਜ਼ੀ ਵਗੈਰਾ ਜੋ ਰੋਟੀਆਂ ਪਕਾ ਰਾਂ ਪਕਾਉਂਦੀਆਂ ਨੇ ਹਾਂਜੀ ਤੁਸੀਂ ਕਹਿੰਦੇ 4-5 ਮਹੀਨੇ ਸ਼ੁਰੂ ਹੋਏ ਕੀਤੇ ਤੇ ਕਿ ਤੱਕ ਪੂਰਾ ਪੂਰਾ ਰਸਟੋਰੈਂਟ ਹੈ ਜਿੱਦਾਂ ਲੋਕੀ ਅੰਦਰ ਵੀ ਆ ਕੇ ਬੈਠ ਕੇ ਖਾ ਸਕਦੇ ਨੇ ਇਹ ਵਿਚਾਰ ਕਿੱਦਾਂ ਆਇਆ ਤੇ ਕਿਉਂਕਿ 4-5 ਮਹੀਨੇ ਦਾ ਤਾਂ ਕੰਮ ਹੈ ਨਹੀਂ ਹੈ ਪਲੈਨਿੰਗ ਤਾਂ ਪਹਿਲੇ ਹੀ ਚੱਲਦੀ ਹੁੰਦੀ ਹੈ ਸਾਨੂੰ ਪਲੈਨਿੰਗ ਤੇ ਅਸੀਂ ਕਾਫੀ ਚਿਰ ਤੋਂ ਕਰ ਰਹੇ ਹਾਂ ਕਿਉਂਕਿ ਇਹ ਅਸੀਂ ਲਗਾਤਾਰ ਸ਼ੁਰੂ ਕਰਨਾ ਹੈ ਇਹ ਨਹੀਂ ਕਿ ਅਸੀਂ ਥੋੜੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਆਂ ਔਰ ਸਾਰੇ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਚੁਰੂ ਰੱਖੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆਂ ਕਿ ਅਸੀਂ ਆਪਣੇ ਆਪ ਉਸੇ ਬੜਾ ਕੁਝ ਕਰਦੇ ਆਂ ਲੇਕਿਨ ਮੁਨਖਤਾਂ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਆਂ ਸਾਨੂੰ ਕੁਛ ਨਾ ਕੁਛ ਉਸ ਮੁਨਖਤਾਂ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਵੇ ਹਾਂ ਸਿਰ ਆਪਣੇ ਪਰਿਵਾਰ ਵਾਸਤੇ ਨਹੀਂ ਸੋchnਾ ਚਾਹੀਦਾ ਤਾਂ ਕਿ ਉਹ ਮਾਈ ਗੁਰੂ ਪ੍ਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਾਤ ਪਰਵਾਣ ਕਰੇ ਹੈ ਨਾ ਅਰੇ ਸਾਡੇ ਲੋਕ ਸੁਖੀਏ ਪਰ ਲੋਕ ਸੁਲੇ ਹੋ ਟਾਈਮਿੰਗ ਕਿੰਨੇ ਵਜੇ ਦੀ ਹੈ ਲੰਗਰ ਦੀ ਕਿੰਨੇ ਵਜੇ ਟਾਈਮ ਅਸੀਂ 5 ਵਜੇ ਤੋਂ ਲੈ ਕੇ 8:00 8:00 9:00 ਵਜੇ ਤੱਕ ਹੈ ਰੱਖਿਆ ਹੁੰਦਾ ਹੈ ਇਹ ਇਹ ਟਾਈਮ ਮਜ਼ਦੂਰਾਂ ਦਾ ਮੇਰੇ ਖਲ ਵਾਪਸ ਹਾਂ ਪਤਨੂ ਤੇ ਅਨੁਵਚੀ ਰੱਖ ਕੇ ਹਾਂ ਬਿਲਕੁਲ ਇਸ ਵੇਲੇ ਮਜ਼ਦੂਰ ਆਪਣੇ ਕੰਮ ਤੋਂ ਵੇਲੇ ਹੋ ਕੇ ਆ ਜਾਂਦੇ ਨੇ ਹਾਂਜੀ ਉਹ ਲੋਡ ਵੰਦ ਆ ਕੇ ਛੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦੇ ਦਾ ਅਰੇਂਜਮੈਂਟ ਹੈ ਹਾਂ 35 40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ-ਜਿਉ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ ਕੰਟੀਨਿਊ ਰਿਹਾ ਕੰਟੀਨਿਊ ਸਾਲੀ ਸਾਰਾ ਪਰਿਵਾਰ ਵੀ ਇਹ ਚਾਹੁੰਦਾ ਕਿ ਹਮੇਸ਼ਾ ਵਾਸਤੇ ਕੰਟੀਨਿਊ ਹੋਵੇ ਜੇ ਬੱਚੇ ਜਿਹੜੇ ਨੇ ਉਹ ਜਿੱਦਾਂ ਦਾ ਬਣਾ ਰੱਖਿਆ ਹੈ ਉਹਨਾਂ ਦਾ ਕੰਟੀਨਿਊ ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ ਤਾਂ ਕਿ ਸਾਨੂੰ ਆਪਣੇ ਦਸਵੰਦ ਵੀ ਕੱਢਣਾ ਚਾਹੀਦਾ ਤਾਂ ਕਿ ਮਤਲਬ ਇਹ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ